ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਸ਼ੱਕੇ ਟੈਂਪੂਆਂ ਜਾਂ ਫਿਰ ਕਹਿ ਲਓ ਨਿਊਟਲਾਂ ਉੱਤੇ ਆ। ਮਾਫੀ ਚਾਹੁੰਦਾ ਅਜਿਹੇ ਸ਼ਬਦਾਂ ਦੀ ਵਰਤੋਂ ਲਈ, ਪਰ ਅੱਜ ਜੋ ਮੈਂ ਚੀਜ਼ ਤੁਹਾਨੂੰ ਸਮਝਾਉਣਾ ਚਾਹੁੰਦਾ, ਉਹਦੇ ਲਈ ਆਪਾਂ ਨੂੰ ਇਹਨਾਂ ਦੀ ਵਰਤੋਂ ਕਰਨੀ ਪੈਣੀ ਆ। ਪਿੰਡਾਂ ਦੇ ਵਿੱਚ ਆਪਾਂ ਅਕਸਰ ਹੀ ਸੁਣਦੇ ਆ ਇੱਕ ਜਨਾਨਾ ਜਿਹਾ ਬੰਦਾ, ਜੋ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਲੌਂਡਾ ਆ ਯਾਰ ਬੰਦਾ, ਤੀਵੀਆਂ ਵਾਲੀਆਂ ਹਰਕਤਾਂ ਕਰਦਾ ਪਰ ਹੁੰਦਾ ਮੁੰਡਾ ਹੀ ਆ। ਕੀ ਯਾਰ ਇਹ ਸੱਚੀ ਹੈ, ਜਾਣ ਕੇ ਕਰਦੇ ਆ ਜਾਂ ਫਿਰ ਅਸਲੀਅਤ ਕੀ ਹੈ? ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸਾਰੀ ਸੱਚਾਈ ਜਾਣਾਂਗੇ। ਅਸਲੀਅਤ ਦੇ ਵਿੱਚ ਇਹ ਬਹੁਤ ਹੀ ਕਿਸਮਾਂ ਦੇ ਆ, ਮਤਲਬ ਟੈਂਪੂ ਕਈ ਕਿਸਮਾਂ ਦੇ ਆ। ਜਿਵੇਂ ਇਹਨਾਂ ਨੂੰ ਇੱਕ ਕਮਿਊਨਿਟੀ ਦਾ ਦਰਜਾ ਦੇ ਦਿੱਤਾ ਗਿਆ, ਜਿਸ ਨੂੰ ਆਪਾਂ ਆਮ ਭਾਸ਼ਾ ਦੇ ਵਿੱਚ L G B T I Q ਕਹਿ ਦਿੰਦੇ ਆ। ਇਹਨੂੰ ਆਪਾਂ ਅੱਗੇ ਜਾ ਕੇ ਸਾਰਾ ਸਮਝਾਂਗੇ, ਜੋ ਕਿ ਮਤਲਬ ਇਹਨਾਂ ਸਾਰੀਆਂ ਦੀਆਂ ਕਿਸਮਾਂ ਦੀ ਇੱਕ ਕਮਿਊਨਿਟੀ ਜਿਹੀ ਬਣੀ ਆ, ਜਿਹਨੂੰ ਇੱਕ ਮਾਨਤਾ ਪ੍ਰਾਪਤ ਵੀ ਹੋ ਗਈ ਆ ਤੇ ਇੰਡੀਆ ਦੇ ਵਿੱਚ ਵੀ ਇਹਨੂੰ ਲਾਗੂ ਕਰ ਦਿੱਤਾ ਗਿਆ। ਮੇਨ ਮਕਸਦ ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਹੈ ਕਿ ਜੋ ਆਪਣੇ ਪਿੰਡਾਂ ਵਾਲੇ ਇਹਨਾਂ ਚੀਜ਼ਾਂ ਨੂੰ ਨਹੀਂ ਜਾਣਦੇ, ਜੋ ਆਪਣੇ ਚਾਚੇ ਤਾਏ, ਮਤਲਬ ਭੂਆ, ਇਹ ਜੋ ਵੀ ਕਹਿ ਲਓ ਆਪਣੇ ਪਿੰਡਾਂ ਦੇ ਲੋਕ ਜਾਂ ਪੜ੍ਹੇ ਲਿਖੇ ਵੀ ਇਹਨੂੰ ਇੰਨੀ ਚੰਗੀ ਤਰ੍ਹਾਂ ਨਹੀਂ ਜਾਣਦੇ। ਸੋ ਆਪਾਂ ਇਹਨੂੰ ਚੀਜ਼ ਨੂੰ ਵਿਸਤਾਰ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਤਾਂ ਕਿ ਤੁਹਾਡੇ ਮਨ ਦੇ ਵਿੱਚ ਕੋਈ ਵੀ ਕਨਫਿਊਜ਼ਨ ਨਾ ਰਹੇ, ਤੁਸੀਂ ਸਾਰੀਆਂ ਚੀਜ਼ਾਂ ਇਸ ਟੌਪਿਕ ਨੂੰ ਲੈ ਕੇ ਸਮਝੋ। ਸੋ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਸਮਝਦੇ ਹਾਂ ਸਾਰਾ ਕੁਝ। ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਤੇ ਨਾਲ ਜੋ ਵੀ ਤੁਸੀਂ ਇਸ ਵੀਡੀਓ ਤੋਂ ਸਿੱਖੋਗੇ ਜਾਂ ਕੁਝ ਕਹਿਣਾ ਚਾਹੁੰਦੇ ਆ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਾਂ ਸਾਰਿਆਂ ਨੂੰ ਪਤਾ ਇੱਕ ਬੰਦਾ ਹੁੰਦਾ ਤੇ ਇੱਕ ਬੁੜੀ ਹੁੰਦੀ ਹੈ। ਬੰਦੇ ਦਾ ਸਟਰਕਚਰ ਜਾਣੀ ਦਿਸਣ 'ਚ ਵਧੀਆ, ਮੁੰਡਿਆਂ ਵਾਲੀਆਂ ਹਰਕਤਾਂ, ਤੇ ਜਦੋਂ ਉਸ ਦਾ ਵਿਆਹ ਕੁੜੀ ਦੇ ਨਾਲ ਕਰਵਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦੇ ਬੱਚੇ ਹੁੰਦੇ ਆ, ਤੇ ਇਹ ਚੀਜ਼ਾਂ ਆਪਾਂ ਸਾਰਿਆਂ ਨੂੰ ਪਤਾ। ਤੇ ਇੱਕ ਬੁੜੀ ਹੁੰਦੀ ਹੈ ਜੋ ਪ੍ਰੋਪਰ ਸਾਰੀ ਉਵੇਂ ਦਾ ਸਰੀਰ, ਉਵੇਂ ਵਾਲੀਆਂ ਹਰਕਤਾਂ, ਬੁੜੀਆਂ ਵਾਲੀਆਂ ਹਰਕਤਾਂ, ਤੇ ਜਦੋਂ ਉਸ ਦਾ ਵਿਆਹ ਕਰਾ ਦਿੱਤਾ ਜਾਂਦਾ ਤੇ ਬੱਚੇ ਹੁੰਦੇ ਆ। ਇਹਨਾਂ ਦੋਵਾਂ 'ਚ ਪੰਜਾਬੀ 'ਚ ਲਾ ਲਓ ਕ੍ਰੋਮੋਸੋਮ ਅਪ ਬਾਰੇ ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ, ਆਪਾਂ ਆਸਾਨ ਭਾਸ਼ਾ ਦੇ ਵਿੱਚ ਸਮਝ ਲਓ ਕਿ ਇੱਕ ਬੰਦੇ ਦੇ ਵਿੱਚ A to Z ਤੱਤ ਹੁੰਦੇ ਨੇ ਤੇ ਉਵੇਂ ਹੀ ਬੁੜੀ ਦੇ ਵਿੱਚ A to Z ਤੱਤ ਹੁੰਦੇ ਨੇ। ਤੇ ਹੁਣ ਇੱਥੇ ਪੰਗਾ ਪੈ ਜਾਂਦਾ ਜਦੋਂ ਇੱਕ ਬੰਦਾ ਇੱਕ ਬੰਦੇ ਨੂੰ ਪਿਆਰ ਕਰਨ ਲੱਗ ਜਾਂਦਾ ਤੇ ਇੱਕ ਬੁੜੀ ਇੱਕ ਬੁੜੀ ਨੂੰ ਪਿਆਰ ਕਰਨ ਲੱਗ ਜਾਂਦੀ ਹੈ, ਇੱਕ ਬੰਦਾ ਕੁੜੀਆਂ ਵਾਲੀਆਂ ਹਰਕਤਾਂ ਕਰਨ ਲੱਗ ਜਾਂਦਾ। ਜਦੋਂ ਇਹ ਸਾਰੀਆਂ ਹਰਕਤਾਂ ਕਰਦੇ ਆ ਤਾਂ ਇਹਨਾਂ ਨੂੰ ਆਪਾਂ ਨਾਮ ਦੇਵਾਂਗੇ L G B T I Q। ਇਹ ਕੀ ਹੁੰਦਾ ਹੈ? ਇਹ ਇੱਕ ਕਮਿਊਨਿਟੀ ਹੈ ਜੋ ਬਾਹਰ ਦੇ ਲੋਕਾਂ ਨੂੰ ਤਾਂ ਪਤਾ, ਪਰ ਆਪਣੇ ਪੰਜਾਬੀ ਵੀਰਾਂ ਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ। ਸੋ L G B T I Q ਦੇ ਵਿੱਚ L ਦਾ ਮਤਲਬ ਹੁੰਦਾ ਲੈਸਬੀਅਨ। ਲੈਸਬੀਅਨ ਹੁੰਦੀ ਹੈ ਇੱਕ ਕੁੜੀ ਜੋ ਇੱਕ ਕੁੜੀ ਨੂੰ ਹੀ ਪਸੰਦ ਕਰਦੀ ਆ, ਇਹਨੂੰ ਬੰਦੇ ਚੰਗੇ ਨਹੀਂ ਲੱਗਦੇ। ਆਪਾਂ ਬਚਪਨ ਦੇ ਵਿੱਚ ਦੇਖਦੇ ਹਾਂ ਉਸਦਾ ਸਾਰਾ ਸਰੀਰ ਗੁਪਤ ਅੰਗ ਇੱਕ ਕੁੜੀ ਦੇ ਤਰ੍ਹਾਂ ਹੀ ਹੁੰਦੇ ਆ, ਸਰੀਰ ਦੇ ਪੱਖੋਂ ਕੋਈ ਨੁਕਸ ਨਹੀਂ ਹੁੰਦਾ, ਪਰ ਜਿਹੜੀ ਅੰਦਰੂਨੀ ਮਤਲਬ ਅੰਦਰਲੀ ਫੀਲਿੰਗ ਆ ਉਹ ਕੁੜੀਆਂ ਨੂੰ ਹੀ ਪਸੰਦ ਕਰਦੀ ਆ। ਪਿੱਛੇ ਤੁਸੀਂ ਵੇਖਿਆ ਹੋਣਾ ਇੰਡੀਆ ਦੇ ਵਿੱਚ ਇੱਕ ਕੁੜੀ ਦਾ ਇੱਕ ਕੁੜੀ ਦੇ ਨਾਲ ਹੀ ਵਿਆਹ ਹੋ ਗਿਆ।
ਲੋਕ ਕਹਿੰਦੇ ਨੇ ਜੇ ਕੁੜੀ ਦਾ ਕੁੜੀ ਦੇ ਨਾਲ ਹੀ ਵਿਆਹ ਹੋ ਗਿਆ ਤੇ ਜਵਾਕ ਕਿੱਥੋਂ ਜੰਮਣਗੇ? ਹੁਣ ਇਸ ਤੇ ਵੀ ਗੱਲ ਕਰਦੇ ਹਾਂ, ਜਵਾਕ ਹੁੰਦੇ ਆ ਕਿ ਨਹੀਂ। ਇਹ ਜ਼ਿਆਦਾਤਰ ਬੱਚੇ ਅਡਾਪਟ ਕਰਦੇ ਆ, ਕਿਉਂਕਿ ਜਦੋਂ ਇੱਕ ਬੱਚਾ ਪੈਦਾ ਹੁੰਦਾ ਉਦੋਂ ਇੱਕ ਮੇਲ ਦੇ ਸਪਰਮ ਦੀ ਲੋੜ ਹੁੰਦੀ ਆ, ਪਰ ਇਹ ਮੇਲ ਨਾਲ ਸੰਬੰਧ ਹੀ ਨਹੀਂ ਬਣਾਉਂਦੇ ਤਾਂ ਫਿਰ ਬੱਚੇ ਕਿੱਥੋਂ ਹੋਣਗੇ? ਸਿੰਪਲ ਇਹਨਾਂ ਨੇ ਇੱਕ ਦੂਜੇ ਨੂੰ ਹੱਗ ਕਰਨੀ ਆ, ਇੱਕ ਦੂਜੇ ਨੂੰ ਚੁੰਮਣਾ ਜਾਂ ਇੱਕ ਦੂਜੇ ਦੇ ਨਾਲ ਟਾਈਮ ਸਪੈਂਡ ਕਰਨਾ, ਗੱਲਾਂ ਕਰਨੀਆਂ, that's it. ਇਹ ਇਹਨਾਂ ਦਾ ਪਿਆਰ ਹੁੰਦਾ। ਲੈਸਬੀਅਨ ਨੂੰ ਬਸ ਕੁੜੀਆਂ ਹੀ ਪਸੰਦ ਹੁੰਦੀਆਂ। L G B T I ਦੇ ਵਿੱਚੋਂ ਆਪਾਂ ਨੂੰ L clear ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬਾਰੇ। ਜੀ ਹੁੰਦਾ ਗੇ। ਗੇ ਮਤਲਬ ਇੱਕ ਬੰਦਾ ਹੁੰਦਾ, ਉਹਦੇ ਜਿਹੜੇ ਗੁਪਤ ਅੰਗ ਆ ਸਾਰੇ ਬੰਦਿਆਂ ਵਰਗੇ ਹੁੰਦੇ ਆ, ਪਰ ਉਸ ਬੰਦੇ ਨੂੰ ਬੰਦੇ ਹੀ ਪਸੰਦ ਹੁੰਦੇ ਨੇ। ਮਤਲਬ ਉਸਨੂੰ ਕੁੜੀ ਪਸੰਦ ਹੀ ਨਹੀਂ ਹੁੰਦੀ, ਉਹ ਉਹਦੇ ਨਾਲ ਰਿਲੇਸ਼ਨ ਹੀ ਨਹੀਂ ਬਣਾਉਣਾ ਚਾਹੁੰਦਾ, ਉਸਦੇ ਨਾਲ ਕੋਈ ਸੰਬੰਧ ਨਹੀਂ ਰੱਖਣਾ ਚਾਹੁੰਦਾ, ਉਸਨੂੰ ਸਿਰਫ ਤੇ ਸਿਰਫ ਮੁੰਡੇ ਹੀ ਪਸੰਦ ਨੇ। ਗੇ ਬਾਰੇ ਕਾਫੀ ਕੇਸ ਸੁਣਨ ਨੂੰ ਮਿਲੇ ਆ, ਕਿਉਂਕਿ ਉਹਨਾਂ ਦੇ ਘਰ ਦੇ ਨਹੀਂ ਚਾਹੁੰਦੇ ਕਿ ਉਹਨਾਂ ਦੀ ਬਦਨਾਮੀ ਹੋਵੇ, ਇਸ ਲਈ ਉਸ ਦਾ ਵਿਆਹ ਕਿਸੇ ਕੁੜੀ ਦੇ ਨਾਲ ਕਰ ਦਿੰਦੇ ਨੇ। ਪਰ ਜਦੋਂ ਵਿਆਹ ਹੁੰਦਾ ਤੇ ਉਹਨਾਂ ਦੇ ਵਿੱਚ ਨਿਭਦੀ ਨਹੀਂ, ਕਿਉਂਕਿ ਜਿਹੜਾ ਬੰਦਾ ਹੁੰਦਾ, ਜਿਹੜਾ ਗੇ ਹੁੰਦਾ, ਉਸਨੂੰ ਬੰਦੇ ਹੀ ਪਸੰਦ ਹੁੰਦੇ ਆ, ਤੇ ਜਦੋਂ ਉਹਨਾਂ ਦਾ ਕੋਈ ਰਿਲੇਸ਼ਨ ਹੁੰਦਾ ਹੀ ਨਹੀਂ, ਕੋਈ ਗੱਲਬਾਤ ਹੀ ਨਹੀਂ ਹੁੰਦੀ, ਫਿਰ ਉਹਨਾਂ ਦੇ ਵਿੱਚ ਲੜਾਈਆਂ ਵੱਧਦੀਆਂ। ਤੇ ਇਸੇ ਦੇ ਵਿੱਚ ਆਪਾਂ ਨੂੰ ਪਿੱਛੇ ਜਿਹੇ ਕੇਸ ਸੁਣਨ ਨੂੰ ਮਿਲਿਆ, ਇੱਕ ਮੁੰਡੇ ਨੇ ਆਪਦੀ ਘਰ ਵਾਲੀ ਮਾਰ ਦਿੱਤੀ ਤੇ ਇੱਕ ਹੋਰ ਕੇਸ ਦਿੱਤਾ ਸੀ ਜਿੱਥੇ ਉਸਨੇ ਆਪਣੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ। ਤੇ ਕਾਫੀ ਇਹਨਾਂ ਉੱਤੇ ਕੇਸ ਸੁਣਨ ਨੂੰ ਮਿਲਦੇ ਆ। ਬਾਕੀ ਆਪਾਂ ਹੁਣ ਅੱਗੇ ਵਧਦੇ ਹਾਂ। L G B T I Q ਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ B ਬਾਰੇ। ਸੋ B ਹੁੰਦਾ ਬਾਈਸੈਕਸ਼ੂਅਲ। ਬਾਈਸੈਕਸ਼ੂਅਲ ਬੰਦਾ ਹੀ ਹੁੰਦਾ ਤੇ ਕੁੜੀ ਵੀ ਹੋ ਸਕਦੀ ਆ, ਪਰ ਇਹਦੇ ਦੇ ਵਿੱਚ ਕੀ ਆ ਕਿ ਇਸ ਨੂੰ ਬੰਦੇ ਨੂੰ ਬੰਦਾ ਵੀ ਪਸੰਦ ਹੁੰਦਾ ਤੇ ਬੰਦੇ ਨੂੰ ਕੁੜੀ ਵੀ ਪਸੰਦ ਹੁੰਦੀ ਆ। ਮਤਲਬ ਉਹ ਕੁੜੀ ਦੇ ਨਾਲ ਵੀ ਰਿਲੇਸ਼ਨ ਬਣਾ ਲੈਂਦਾ ਤੇ ਮੁੰਡੇ ਨਾਲ ਵੀ। ਮਤਲਬ ਇਸ ਦੇ ਵਿੱਚ ਜ਼ਿਆਦਾ ਤਲਾਕ ਨਹੀਂ ਹੁੰਦੇ, ਇਹਨਾਂ ਦੇ ਵਿੱਚ ਨਿਭ ਜਾਂਦੀ ਹੈ, ਕਿਉਂਕਿ ਬੰਦਾ ਕੁੜੀ ਦੇ ਨਾਲ ਵੀ ਪੂਰਾ ਰਿਲੇਸ਼ਨ ਬਣਾ ਕੇ ਰੱਖਦਾ। ਸੋ ਇਹਦੇ ਵਿੱਚ ਇੰਨੀ ਦਿੱਕਤ ਨਹੀਂ ਹੁੰਦੀ। ਤੇ ਚੌਥਾ ਆਪਾਂ ਗੱਲ ਕਰਾਂਗੇ L G B T I Q ਦੇ ਵਿੱਚ T ਦੀ, ਤੇ ਇਸ ਨੂੰ ਆਖਿਆ ਜਾਂਦਾ ਹੈ ਟਰਾਂਸਜੈਂਡਰ। ਜਿਹੜੇ ਆਪਾਂ ਅਕਸਰ ਹੀ ਟਿਕਟੋਕ, ਇੰਸਟਾ ਤੇ ਦੇਖਦੇ ਹਾਂ ਕਿ ਇੱਕ ਮੁੰਡੇ ਦਾ ਸਟਰਕਚਰ ਮੁੰਡਿਆਂ ਵਰਗਾ ਹੀ ਹੁੰਦਾ ਤੇ ਫੀਲਿੰਗ ਕੁੜੀ ਵਾਲੀ ਹੁੰਦੀ ਆ, ਉਹ ਵੀ ਬਹੁਤ ਹੱਦੋਂ ਤੱਕ, ਮਤਲਬ ਬਹੁਤ ਹੀ ਜ਼ਿਆਦਾ, ਇਸ ਕਦਰ ਤੱਕ ਕਿ ਉਹ ਕੱਪੜੇ ਵੀ ਕੁੜੀਆਂ ਵਾਲੇ ਪਾਉਂਦਾ ਤੇ ਨੇਲ ਪਾਲਿਸ਼ ਲਾਉਣੀ, ਸੁਰਖੀ ਬਿੰਦੀ ਲਾਉਣੀ, ਮੇਕਅਪ ਕਰਨਾ, ਜਿਵੇਂ ਕੁੜੀਆਂ ਵਾਂਗੂ ਹਰਕਤਾਂ ਜਿਹੀਆਂ ਕਰਨੀਆਂ, ਉਵੇਂ ਦਾ ਸਰੀਰ, ਉਵੇਂ ਦਾ ਬਿਹੇਵ ਜਿਹਾ ਕਰਨਾ, ਮਤਲਬ ਸਾਰਾ ਕੁਝ ਕੁੜੀਆਂ ਵਾਂਗੂ। ਫਿਰ ਉਹ ਮੁੰਡਿਆਂ ਵਾਂਗੂ ਨਹੀਂ ਰਹਿਣਾ ਚਾਹੁੰਦਾ ਤੇ ਮਤਲਬ ਆਪਦਾ ਗੁਪਤ ਜਿਹੜਾ ਅੰਗ ਉਹ ਵੀ ਚੇਂਜ ਕਰਾਉਣ ਨੂੰ ਫਿਰਦਾ। ਤੇ ਕਈ ਆਪਾਂ ਆਪਣੇ ਪਿੰਡਾਂ ਦੇ ਵਿੱਚ ਅਕਸਰ ਹੀ ਵੇਖਦੇ ਹਾਂ ਕਿ ਬਾਬੇ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਖੁਸਰੇ ਕਹਿ ਦਿੱਤੇ ਜਾਂਦੇ ਆ, ਮਤਲਬ ਇਹਨਾਂ ਨੂੰ ਬਹੁਤ ਉੱਚੇ ਦਰਜੇ ਦਾ ਮੰਨਿਆ ਜਾਂਦਾ ਹੈ ਕਿ ਜੇ ਕੁਝ ਬੋਲ ਦੇਣਾ ਤੇ ਇਹ ਸੱਚ ਹੀ ਹੁੰਦਾ। ਮਤਲਬ ਆਪਾਂ ਇਹਨਾਂ ਤੋਂ ਆਪਾਂ ਇਹਨਾਂ ਨੂੰ ਖੁਸ਼ ਹੀ ਕਰਕੇ ਰੱਖਦੇ ਹਾਂ। ਜੇ ਇਹਨਾਂ ਨੇ ਕੋਈ ਬਦਦੁਆ ਦੇ ਦਿੱਤੀ ਤਾਂ ਉਹ ਸੱਚ ਹੋ ਜਾਂਦੀ ਹੈ। ਪਰ ਜ਼ਮਾਨਾ ਕਾਫੀ ਅੱਗੇ ਲੰਘ ਚੁੱਕਿਆ ਤੇ ਹੁਣ ਇਹਨਾਂ ਨੂੰ ਇੰਨਾ ਨਹੀਂ ਮੰਨਿਆ ਜਾਂਦਾ, ਸੋ ਇਹਨਾਂ ਨੂੰ ਸੈਕਸ ਵਰਕ ਦੇ ਵਿੱਚ ਆਉਣਾ ਪਿਆ। ਹੁਣ ਆਪਾਂ ਨੂੰ L G B T I Q ਦੇ ਵਿੱਚੋਂ L G B T ਬਾਰੇ ਪਤਾ ਲੱਗ ਚੁੱਕਿਆ ਹੈ। ਹੁਣ ਆਉਂਦਾ ਆਈ। ਆਈ ਹੁੰਦਾ ਇੰਟਰਸੈਕਸੁਅਲ। ਇਹ ਬਹੁਤ ਹੀ ਘੱਟ ਹੁੰਦਾ, ਕਿਉਂਕਿ ਜਦੋਂ ਇਹ ਜੰਮਦੇ ਆ ਤਾਂ ਇਹਨਾਂ ਦੇ ਜੋ ਅੰਗ ਹੁੰਦੇ ਆ ਉਹ ਮਰਦਾਂ ਵਾਲਾ ਵੀ ਹੁੰਦਾ ਤੇ ਬੁੜੀ ਵਾਲਾ ਵੀ ਹੁੰਦਾ। ਮਤਲਬ ਬਚਪਨ ਤੋਂ ਡਿਸਾਈਡ ਹੋ ਜਾਂਦਾ ਕਿ ਇਹ ਖੁਸਰੇ ਨੇ। ਪਰ ਇਹਨਾਂ ਦੀ ਜੋ ਗਿਣਤੀ ਆ ਉਹ ਬਹੁਤ ਹੀ ਘੱਟ ਆ, ਮਤਲਬ ਬਹੁਤ ਹੀ ਜ਼ਿਆਦਾ ਘੱਟ। ਹੁਣ ਆਪਾਂ ਗੱਲ ਕਰਦੇ ਹਾਂ ਕਿਊ ਦੀ। ਕਿਊ ਹੁੰਦਾ ਕੁਏਰ। ਜੇ ਕੁਏਰ ਦੀ ਗੱਲ ਕਰੀਏ ਤਾਂ ਇਹ ਬੰਦਾ ਵੀ ਹੋ ਸਕਦਾ ਤੇ ਬੁੜੀ ਵੀ। ਮਤਲਬ ਇਹਨਾਂ ਨੂੰ, ਪਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਬੰਦੇ ਵਾਂਗੂ ਆ ਜਾਂ ਫਿਰ ਕੁੜੀਆਂ ਵਾਂਗੂ। ਮਤਲਬ ਕਦੇ ਤਾਂ ਇਹਨਾਂ ਨੂੰ ਲੱਗਦਾ ਕਿ ਇਹ ਬੰਦੇ ਆ ਤੇ ਕਦੇ ਇਹਨਾਂ ਨੂੰ ਲੱਗਦਾ ਕੁੜੀ ਆ। ਮਤਲਬ ਇਹਨਾਂ ਨੂੰ ਆਪਣੇ ਬਾਰੇ ਸਮਝ ਨਹੀਂ ਆਉਂਦਾ, ਕਦੇ ਕੁੜੀਆਂ ਵਾਂਗੂ ਬਿਹੇਵ ਕਰਦੇ ਆ ਤੇ ਕਦੇ ਮੁੰਡਿਆਂ ਵਾਂਗੂ। ਸੋ ਇਹ ਤਾਂ ਹੋ ਗਿਆ ਆਪਣੇ L G B T Q ਬਾਰੇ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਇੰਸਟਾ, ਟਿਕਟੋਕ ਉੱਤੇ ਕਾਫੀ ਹਾਈਪ ਬਣ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਆਪਾਂ ਅਕਸਰ ਹੀ ਇਹਨਾਂ ਨੂੰ ਟੈਂਪੂ, ਨਿਊਟਲਾਂ ਵਰਗੇ ਸ਼ਬਦਾਂ ਨਾਲ ਜਾਣਦੇ ਹਾਂ, ਪਰ ਜੋ ਇਹਨਾਂ ਦੀ ਅਸਲੀਅਤ ਇਹ ਜਾਣ ਕੇ ਨਹੀਂ ਕਰਦੇ। ਪਰ ਜੋ ਆਪਣੇ ਪੰਜਾਬ ਦੇ ਵਿੱਚ ਬਣ ਚੁੱਕਿਆ ਕਿ ਕਈ ਲੱਕ ਹਿਲਾ ਕੇ ਜਾਂ ਕਹਿ ਦੋ ਚਿੱਤੜ ਹਿਲਾ ਕੇ ਮਤਲਬ ਵਿਊ ਲੈਂਦੇ ਨੇ, ਜਿਵੇਂ ਬਹੁਤ ਸਾਰੇ ਤੁਸੀਂ ਵੇਖੇ ਹੋਣੇ ਇੰਸਟਾ ਉੱਤੇ। ਬਾਕੀ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਿ ਵਿਊਆਂ ਦੇ ਚੱਕਰ 'ਚ ਆਪਣਾ ਯਾਰ ਇਹ ਨਹੀਂ ਕਰਨਾ ਚਾਹੀਦਾ। ਮਤਲਬ ਜੋ ਤੁਸੀਂ ਹੈਗੇ ਆ, ਮਤਲਬ ਇਹ ਵੀਡੀਓ ਮੈਨੂੰ ਬਣਾ ਕੇ ਤੁਹਾਨੂੰ ਦੱਸਣਾ ਪੈ ਰਿਹਾ ਕਿ ਇਹਨਾਂ ਦੀ ਪ੍ਰਜਾਤੀ ਹੈ ਕੀ, ਜੋ ਮਤਲਬ ਇਹਨਾਂ ਨੂੰ ਦੱਸਣਾ ਚਾਹੀਦਾ ਆਪਣਾ ਇਹ ਕੰਮ ਚੱਜ ਨਾਲ ਕਰਨ, ਆਪਣੀ ਚੰਗੀ ਮਤਲਬ ਆਪਦਾ ਬਿਹੇਵ ਕਰਨ। ਜ਼ਰੂਰੀ ਨਹੀਂ ਕਿ ਲੱਕ ਹਿਲਾ ਕੇ ਹੀ ਆਪਾਂ ਵਿਊ ਲੈਣੇ ਆ, ਆਪਾਂ ਸਿੰਪਲ ਵੀ ਲੈ ਸਕਦੇ ਹਾਂ। ਮਤਲਬ ਕੋਈ ਚੰਗੀ ਲੋਕਾਂ ਨੂੰ ਸਿੱਖਿਆ ਦਿਓ, ਮਤਲਬ ਸਾਰਾ ਕੁਝ ਲੋਕਾਂ ਨੂੰ ਦੱਸੋ ਕਿ ਤੁਸੀਂ ਕੀ ਆ, ਤੁਹਾਡੀ ਮਤਲਬ ਤੁਸੀਂ ਚਾਹੁੰਦੇ ਕੀ ਆ, ਸਾਰਾ ਕੁਝ ਦੱਸੋ ਆ ਕੇ। ਮਤਲਬ ਐਂ ਐਂ ਨਾ ਕਰੋ ਯਾਰ। ਪਿੱਛੇ ਜਿਹੇ ਇਹ ਅੰਮ੍ਰਿਤਸਰ ਦੇ ਵਿੱਚ ਰੈਲੀ ਵੀ ਕੱਢਣਾ ਚਾਹੁੰਦੇ ਸੀਗੇ। ਮੈਂ ਇਸ ਦੇ ਵਿੱਚ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਬਾਕੀ ਤੁਹਾਡਾ ਕੀ ਵਿਚਾਰ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹਨਾਂ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਪ੍ਰਾਪਤਾ ਮਿਲ ਚੁੱਕੀ ਆ। ਪਹਿਲਾਂ ਜਿਵੇਂ ਮੇਲ ਫੀਮੇਲ ਹੀ ਹੁੰਦੇ ਸੀਗੇ, ਮਤਲਬ ਤੁਸੀਂ ਜੋ ਦੋ ਜੈਂਡਰ ਹੀ ਹੁੰਦੇ ਸੀ, ਹੁਣ ਇਹਨਾਂ ਦਾ ਵੀ ਆ ਗਿਆ ਅਦਰਸ ਦੇ ਵਿੱਚ, ਮਤਲਬ ਇੰਡੀਆ ਦੇ ਵਿੱਚ ਵੀ ਐਕਸੈਪਟ ਹੋ ਚੁੱਕੀ ਹੈ ਤੇ ਗੋਰਿਆਂ ਨੂੰ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਬਹੁਤ ਪਹਿਲਾਂ ਤੋਂ ਹੀ ਆ। ਬਾਕੀ ਤੁਹਾਡਾ ਕੀ ਵਿਚਾਰ ਆ ਇਹਨਾਂ ਉੱਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।